ਕਿਸਾਨ ਲੀਡਰਾਂ ਨੇ ਦੁਹਰਾਇਆ ਕਿ ਉਹ ਕੇਂਦਰ ਨਾਲ ਗੱਲਬਾਤ ਲਈ ਤਿਆਰ ਨੇ। ਸਾਫ਼ ਕੀਤਾ ਕਿ ਉਹ ਮੁੱਦਿਆਂ ਤੇ ਗੱਲਬਾਤ ਤੋਂ ਨਹੀਂ ਭੱਜ ਰਹੇ, ਸਗੋਂ ਕੇਂਦਰ ਨੂੰ ਸਲਾਹ ਦਿੱਤੀ ਕਿ ਬਿਆਨ ਦੇਣ ਦੀ ਥਾਂ ਮਸਲੇ ਦੇ ਹੱਲ ਲਈ ਸਰਕਾਰ ਅੱਗੇ ਆਵੇ। ਕਿਸਾਨ ਲੀਡਰ Jagjeet Singh Dallewal ਨੇ ਕਿਹਾ ਕਿ ਕੇਂਦਰੀ ਖੇਤੀਬਾੜੀ ਮੰਤਰੀ ਬਿਆਨਾਂ ਤੱਕ ਨਾ ਸੀਮਤ ਰਹਿਣ, ਸਲਾਹ ਦਿੱਤੀ ਕਿ ਸਾਫ਼ ਨੀਅਤ ਨਾਲ ਸਰਕਾਰ ਗੱਲਬਾਤ ਲਈ ਆਵੇ। ਦਰਅਸਲ ਕਿਸਾਨਾਂ ਤੇ ਕੇਂਦਰੀ ਮੰਤਰੀਆਂ ਵਿਚਾਲੇ ਕਈ ਦੌਰ ਦੀ ਗੱਲਬਾਤ ਹੋ ਚੁੱਕੀ ਹੈ, ਪਰ ਨਤੀਜਾ ਕੋਈ ਨਹੀਂ ਨਿਕਲਿਆ। ਇਹਨਾਂ ਹਾਲਾਤਾਂ ਵਿੱਚ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ।
ਨਹੀਂ, ਮੇਰੇ ਨਾਲ ਸਾਡੇ ਨਾਲ ਕੋਈ ਗੱਲ ਨਹੀਂ ਹੈ ਜੇ ਹੋਈ ਕਿਸੇ ਤਰ੍ਹਾਂ ਦੀ ਵੀ। ਮੈਂ ਕਹਿੰਦਾ ਗੱਲਬਾਤ ਕਰਨ ਦੀ ਬਜਾਏ ਸਰਕਾਰ ਲਈ ਸਭ ਤੋਂ ਵਧੀਆ ਤਰੀਕਾ ਇਹ ਹੁੰਦਾ ਹੈ ਕਿ ਅਰਜਨ ਮੁੰਡੇ ਜੀ ਰੋਜ਼ ਤੀਜੇ ਕੁ ਦਿਨ ਇਹ ਬਿਆਨ ਦੇ ਦਿੰਦੇ ਨੇ ਵੀ ਇਹ बातचीत के लिए हम तैयार हैं, बातचीत से बातचीत से ही मसले का हल होगा। ਤੇ ਅਸੀਂ ਕਿਸਾਨ ਕਦੋਂ ਇਹ ਕਹਿੰਦੇ ਆ ਕਿ ਬਾਤਚੀਤ ਤੋਂ ਅਸੀਂ ਭੱਜਦੇ ਹਾਂ? ਗੱਲਬਾਤ ਲਈ ਅਸੀਂ ਵੀ ਤਿਆਰ ਹਾਂ, ਕੋਈ ਦਿੱਕਤ ਨਹੀਂ ਹੈ, ਲੇਕਿਨ ਸਿੱਧੀ ਨੀਅਤ ਨਾਲ ਮਸਲੇ ਦਾ ਹੱਲ ਕਰਨ ਵਾਲੇ ਪਾਸੇ ਨੂੰ ਤੁਰੇ ਸਰਕਾਰ। ਔਰ ਚਿੱਠੀ ਭੇਜਣਾ, ਜਦੋਂ ਚਿੱਠੀ ਆਏਗੀ ਉਦੋਂ ਮੰਨਾਂਗੇ, ਨਹੀਂ ਤਾਂ ਨਹੀਂ ਤਾਂ ਸਾਰੀਆਂ ਬਿਆਨਬਾਜ਼ੀ ਹੈ।